ਸਤਿ ਸ਼੍ਰੀ ਅਕਾਲ ਜੀ, Citiinfo News ਵਿੱਚ ਤੁਹਾਡਾ ਨਿੱਘਾ ਸਵਾਗਤ ਕਰਦੇ ਹਾਂ। ਮੈਂ ਕਮਲਜੀਤ ਕੌਰ ਲੈ ਕੇ ਆਈ ਹਾਂ ਤੁਹਾਡੇ ਲਈ ਅੱਜ ਦਾ ਖਾਸ ਬੁਲੇਟਿਨ। ਪੰਜਾਬ ਵਿੱਚ ਚੱਕਾ ਜਾਮ ਦੌਰਾਨ ਆਮ ਲੋਕ ਹੋਏ ਖੱਜਲ ਖੁਆਰ। ਕਰਨਾਲ ਵਿੱਚ ਅੱਜ ਕਿਸਾਨਾਂ ਦੀ ਮਹਾਪੰਚਾਇਤ, ਧਾਰਾ 144 ਲਾਗੂ, ਇੰਟਰਨੈਟ ਸੇਵਾਵਾਂ ਬੰਦ। ਕਰਨਾਲ ਪੁਲਿਸ ਛਾਉਣੀ ਵਿੱਚ ਤਬਦੀਲ, ਥਾਂ-ਥਾਂ ਪੈਰਾਮਿਲਟਰੀ ਤੈਨਾਤ। ਕਿਸਾਨਾਂ ਦੇ ਹੱਕ ਵਿੱਚ ਪ੍ਰਿਯੰਕਾ ਗਾਂਧੀ ਦਾ ਟਵੀਟ, ਕਿਹਾ, किसान इस देश की आवाज़ है, किसान देश का गौरव है। किसानों की हुंकार के सामने किसी भी सत्ता का अहंकार नहीं चलता। खेती किसानी को बचाने और अपनी मेहनत का हक मांगने की लड़ाई में पूरा देश किसानों के साथ है। ਹਿਮਾਚਲ ਪ੍ਰਦੇਸ਼ ਬਣਿਆ 100% ਟੀਕਾਕਰਨ ਕਰਨ ਵਾਲਾ ਪਹਿਲਾ ਸੂਬਾ। ਹਿਮਾਚਲ ਵਿੱਚ 18 ਤੋਂ ਵੱਧ ਦੇ ਲੋਕਾਂ ਨੂੰ ਲੱਗੀ ਪਹਿਲੀ ਡੋਜ਼। ਇਟਲੀ ਵਸਦੇ ਪੰਜਾਬੀਆਂ ਲਈ ਵੱਡੀ ਖੁਸ਼ਖਬਰੀ, 8 ਸਤੰਬਰ ਤੋਂ ਅੰਮ੍ਰਿਤਸਰ ਤੋਂ ਰੋਮ ਦੌਰਾਨ ਸਿੱਧੀ ਉਡਾਨ। ਆਪ ਮਹਿਲਾ ਆਗੂ ਸਰਬਜੀਤ ਕੌਰ ਮਾਣੂਕੇ ਨੇ ਦੋਸ਼ ਲਗਾਇਆ, ਪੰਜਾਬ ਵਿੱਚ ਨਿੱਜੀ ਟਰਾਂਸਪੋਰਟ ਮਾਫੀਆ ਨੂੰ ਪ੍ਰਫੁੱਲਤ ਕਰਨ ਲਈ ਕਾਂਗਰਸ ਸਰਕਾਰ ਉਸੇ ਤਰ੍ਹਾਂ ਸਰਕਾਰੀ ਟਰਾਂਸਪੋਰਟ ਦਾ ਬੇੜਾ ਡੋਬ ਰਹੀ ਹੈ, ਜਿਵੇਂ ਪਿਛਲੇ ਸਾਲ ਬਾਦਲ ਸਰਕਾਰ ਨੇ ਡੋਬਿਆ ਸੀ। ਪੰਜਾਬ ਰੋਡਵੇਜ਼ ਪਨਬੱਸ ਅਤੇ ਪੀਆਰਟੀਸੀ ਵਰਕਰਾਂ ਦੇ ਚੱਕਾ ਜਾਮ ਨੂੰ ਆਪ ਦਾ ਸਮਰਥਨ, ਕਿਹਾ, ਸਰਕਾਰੀ ਬੱਸ ਸੇਵਾ ਦੀ ਬਲੀ ਲੈ ਰਹੀ ਹੈ ਸਰਕਾਰ। ਕਿਸਾਨਾਂ ਤੇ ਹੋਏ ਲਾਠੀਚਾਰਜ ਖਿਲਾਫ ਕਿਸਾਨਾਂ ਦੇ ਐਕਸ਼ਨ ਨੂੰ ਵੇਖਦਿਆਂ ਹਰਿਆਣਾ ਸਰਕਾਰ ਨਰਮ ਪੈਂਦੀ ਨਜ਼ਰ ਆਈ। ਸਰਕਾਰ ਨੇ ਕਿਸਾਨਾਂ ਦੇ ਇਕੱਠ ਤੇ ਰੋਹ ਵੇਖਦਿਆਂ ਕਿਸਾਨਾਂ ਨੂੰ ਮੁੜ ਗੱਲਬਾਤ ਲਈ ਬੁਲਾਇਆ। ਮੋਦੀ ਦੇ ਮੰਤਰੀ ਦੇ ਕਿਸਾਨ ਅੰਦੋਲਨ ਬਾਰੇ ਫਿਰ ਵਿਗੜੇ ਬੋਲ, ਅੰਦੋਲਨਕਾਰੀਆਂ ਨੂੰ ਦੱਸਿਆ ਅਖੌਤੀ ਲੋਕ। ਧੰਨਵਾਦ। ਕੱਲ੍ਹ ਫਿਰ ਇਸੇ ਟਾਈਮ ਮਿਲਾਂਗੇ ਨਵੀਆਂ ਅਤੇ ਤਾਜ਼ਾ ਖਬਰਾਂ ਦੇ ਨਾਲ।